ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਫਿਰ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਇੱਕ ਕੱਲ੍ਹ ਗੁਰਸਿੱਖ ਪਰਿਵਾਰ ਦੀ ਜੋ ਖਬਰ ਸਾਹਮਣੇ ਆਈ ਆ ਬਾਈ। ਤੇ ਖਬਰ ਵੈਸੇ ਪੁਰਾਣੀ ਆ, ਗੱਲ 2 ਮਹੀਨਿਆਂ ਦੀ ਆ, ਪਰ ਕੱਲ੍ਹ ਉਹ ਨਵੀਂ ਇੰਟਰਵਿਊ ਜੋ ਸੁਣੀ ਆ ਅਸੀਂ, ਤਾਂ ਉਹ ਬਈ ਜੋ ਉਹਨਾਂ ਸਿੱਖ ਪਰਿਵਾਰ ਦੀ ਗੱਲ ਸੁਣ ਕੇ ਸਾਰਿਆਂ ਦਾ ਆਪਣਾ ਰੋਮ ਤੇ ਖੜ੍ਹੇ ਹੋ ਜਾਣਗੇ, ਜੋ ਕਿ ਪ੍ਰਵਾਸੀਆਂ ਨੂੰ ਲੈ ਕੇ ਇਹ ਗੱਲ ਆ। ਤੇ ਬਈ ਜੋ ਇਹ ਵੀ ਮੋਹਾਲੀ ਦੀ ਗੱਲ ਆ ਗਈ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੋ ਦੋ ਬੱਚਿਆਂ ਦਾ ਬਹੁਤ ਬੁਰੀ ਤਰ੍ਹਾਂ ਉਹਨਾਂ ਨੇ ਜੋ ਹਸ਼ਰ ਕਰਿਆ ਸੀਗਾ, ਇੱਕ ਦੀ ਤਾਂ ਹੱਤਿਆ ਹੀ ਹੋ ਗਈ ਸੀ, ਇੱਕ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ ਸੀ, ਜਿਹਦੇ ਕਿ ਅੱਖ ਦੇ ਵਿੱਚ ਛੁਰਾ ਮਾਰਿਆ ਗਿਆ ਸੀ। ਛੋਟੀ ਛੋਟੀ ਉਮਰ ਦੇ ਬੱਚੇ ਸੀ। ਤਾਂ ਕਰਕੇ ਬਈ ਇਹ ਜੋ ਕੱਲ੍ਹ ਦੀ ਖਬਰ ਅਸੀਂ, ਵੈਸੇ ਇਹ ਖਬਰ ਜੋ ਉਹਨਾਂ ਦੀ ਗੱਲ ਪੁਰਾਣੀ ਹੋਈ ਨੂੰ 2 ਮਹੀਨੇ ਹੋ ਗਏ, ਤਾਂ ਉਹ ਮੋਹਾਲੀ ਪਿੰਡ ਦੇ ਰਹਿਣ ਵਾਲੇ ਸੀ। ਇੱਕ ਪ੍ਰਵਾਸੀ ਨੇ ਤੇ ਇੱਕ ਪ੍ਰਵਾਸੀਆਂ ਨਾਲ ਉਹਨਾਂ ਦਾ ਕੋਈ ਗੱਲਬਾਤ ਹੋਈ ਸੀ, ਕੋਈ ਝਗੜਾ ਹੋ ਗਿਆ ਸੀ। ਜਿਵੇਂ ਆਪਾਂ ਕਹਿ ਦਈਏ ਆਪਣੇ ਵਿਹੜੇ ਦੇ ਵਿੱਚ ਇੱਕ ਆਪਾਂ ਕਹਿੰਦੇ ਹਾਂ ਆਪਣੇ ਉਹੀ ਘਰ ਉਹਨਾਂ ਦੇ ਨਾਲ ਕੋਈ ਘਰ ਲੱਗਦਾ ਸੀ, ਜਿਵੇਂ ਆਪਾਂ ਵਿਹੜਾ ਕਹਿ ਦਈਏ ਆਪਣਾ ਗੁਆਂਢ ਪਿੰਡ, ਤੇ ਉਹਨਾਂ ਦੇ ਗਲੀ ਦੇ ਨਾਲ ਕੋਈ ਪ੍ਰਵਾਸੀ ਰਹਿੰਦੇ ਸੀ। ਉਸੇ ਗਲੀ 'ਚ ਪੰਜਾਬੀ ਜੋ ਆਪਣਾ ਗੁਰਸਿੱਖ ਪਰਿਵਾਰ ਆ, ਉਹ ਵੀ ਰਹਿੰਦੇ ਸੀ। ਜਿਵੇਂ ਉਹਨਾਂ ਨੇ ਦੱਸਿਆ ਗਿਆ, ਆਪਾਂ ਤੁਹਾਨੂੰ ਉਹ ਦੱਸਾਂਗੇ, ਨਾ ਕਿ ਕੋਈ ਆਪਦੇ ਕੋਲੋਂ ਕੋਈ ਗੱਲ ਨਹੀਂ ਬਣਾਉਂਦੇ। ਇਹਦੇ ਵਿੱਚ ਸਿੱਧਾ ਸਾਫ਼ ਪਤਾ ਲੱਗਦਾ ਬਈ ਵੀ ਇਹਨਾਂ ਦਾ ਪ੍ਰਭਾਵ ਬਹੁਤ ਪੈ ਰਿਹਾ। ਹਾਲਾਂਕਿ ਬਹੁਤ ਵੱਡੀ ਗੱਲ ਇਹ ਹੈ ਜ਼ਿਆਦਾ ਕਹਿਣ ਦੀ, ਉਹਨਾਂ ਨੂੰ 2 ਮਹੀਨੇ ਹੋ ਗਏ ਪ੍ਰਵਾਸੀਆਂ ਤੋਂ ਡਰਦਿਆਂ ਨੂੰ, ਆਪਣਾ ਘਰ ਛੱਡ ਕੇ ਗਿਆ ਹੋਇਆਂ ਨੂੰ, ਤੇ ਲੁਧਿਆਣਾ ਰਹਿੰਦੇ ਆ ਕਿਰਾਏ ਤੇ ਉੱਤੇ ਜਾ ਕੇ ਉਹ ਜੋ ਇੱਕ ਗੁਰਸਿੱਖ ਪਰਿਵਾਰ ਆ, ਕਿਉਂਕਿ ਉਹ ਦੱਸ ਰਹੇ ਆ ਜਿਹੜੇ ਹਿਸਾਬ ਨਾਲ ਕਹਿੰਦੇ ਵੀ ਇੱਕ ਉਹ ਆਏ ਇਸ ਲੋਟ ਸਿੱਧਾ ਸਾਫ਼ ਕਹਿ ਰਿਹਾ ਜੋ ਉੱਥੋਂ ਦੇ ਪ੍ਰਵਾਸੀ ਆ। ਪਹਿਲਾਂ ਉਹਨਾਂ ਨੂੰ ਕੁੱਟ ਮਾਰ ਕੇ ਘਰੋਂ ਕੱਢਿਆ ਗਿਆ, ਉਹਨਾਂ ਤੇ ਜਿਵੇਂ ਕਹਿ ਦਈਏ ਡਲੇ ਡੁਲੇ ਇੱਟਾਂ ਵੀ ਚਲਾਈਆਂ ਗਈਆਂ। ਚਲੋ ਉਹਨਾਂ ਦੀ ਕਿਸਮਤ ਚੰਗੀ ਸੀ। ਤੇ ਜੋ ਉਹਨਾਂ ਦੇ ਇੱਕ ਆਪਾਂ ਕਹਿ ਦਈਏ ਵੀ ਉਹਨਾਂ ਦੇ ਬੇਟੇ ਨੂੰ ਸਿੱਧਾ ਧਮਕੀ ਦੇ ਰਿਹਾ ਵੀ ਜੋ ਤੁਸੀਂ ਘਰੇ ਵੜ ਗਏ ਵੀ ਤੇਰੇ ਮੁੰਡੇ ਨੂੰ ਮੈਂ ਖਤਮ ਕਰ ਦੂੰਗਾ, ਜਾਨ ਤੋਂ ਮਾਰ ਦੂੰਗਾ। ਤਾਂ ਕਰਕੇ ਕਹਿ ਰਹੇ ਇਹਨਾਂ ਦਾ ਥਾਂ ਥਾਂ ਪ੍ਰਭਾਵ ਪੈ ਰਿਹਾ। ਮੈਨੂੰ ਐਂ ਆ ਜੇ ਆਪਣੇ ਸਿੰਘ ਖੜ੍ਹੇ ਹੋ ਗਏ ਤਾਂ ਇਹਨਾਂ ਦਾ ਕੁਝ ਨਹੀਂ ਵੱਟਿਆ ਜਾਣਾ, ਕਿਉਂਕਿ ਪੰਜਾਬ ਦੇ ਵਿੱਚ ਜਿੰਨਾ ਚਿਰ ਅੱਤਿਆਚਾਰ ਹੋਇਆ ਫਿਰ ਬਾਈ ਉੱਥੇ ਸਿੱਖ ਖਾਲਸਾ ਹੀ ਲੜੇ ਆਪਣੇ ਆ ਕੇ, ਸਾਰਿਆਂ ਨੂੰ ਪਤਾ। ਕਿਉਂਕਿ ਆਪਾਂ ਨੂੰ ਜਿੰਨਾ ਚਿਰ ਆਪਣੇ ਸਿੱਖ ਨਹੀਂ ਖੜ੍ਹੇ ਹੁੰਦੇ ਓਨਾ ਚਿਰ ਇਹਨਾਂ ਇਹ ਹੋਰ ਕਿਸੇ ਤੋਂ ਡਰਦੇ ਨਹੀਂ, ਕਿਉਂਕਿ ਸਿੱਖਾਂ ਤੋਂ ਆਪਣੇ ਤੋਂ ਜੇ ਕਹਿ ਦਈਏ ਆਪਣੇ ਜੋ ਯੋਧੇ ਆ ਇਹਨਾਂ ਤੋਂ ਪੁਲਿਸ ਵੀ ਡਰਦੀ ਆ, ਤਾਂ ਪ੍ਰਵਾਸੀ ਤੇ ਹੋਰ ਤਾਂ ਫਿਰ ਡਰਨੀ ਆ ਸਾਰਿਆਂ ਨੇ ਦੂਜਿਆਂ ਨੇ। ਤਾਂ ਕਰਕੇ ਕਹਿਣਾ ਚਾਹੁੰਦੇ ਬਈ ਆਪਣੇ ਪੰਜਾਬ 'ਚ ਮਾਹੌਲ ਬਹੁਤ ਭਖਿਆ ਹੋਇਆ। ਜੋ ਇਹ ਕੱਲ੍ਹ ਦੀ ਖਬਰ ਸੁਣੀ ਆ ਤੁਸੀਂ ਵੀ ਸੁਣ ਕੇ ਖਬਰ ਤੁਹਾਨੂੰ ਵੀ ਇੱਕ ਵਾਰ ਇਹ ਲੱਗੂਗਾ, ਰੋਮ ਤੇ ਖੜ੍ਹੇ ਹੋ ਜਾਣਗੇ ਵੀ ਇੱਕ ਪਰਿਵਾਰ ਨੂੰ ਯਾਰ ਭਈਆਂ ਨੇ ਬਾਹਰ ਕੱਢਤਾ ਪਰਿਵਾਰ ਦੇ ਘਰ ਦੇ ਵਿੱਚੋਂ, ਜੋ ਡਰਦੇ ਵਿਚਾਰੇ ਉਹ ਘਰ ਹੀ ਛੱਡ ਗਏ।
ਹਾਲਾਂਕਿ ਜੇ ਉਹਨਾਂ ਨੇ ਦੱਸਿਆ ਗਿਆ, ਜੋ ਉਹ ਮਾਤਾ ਸੀ, ਕਹਿੰਦੇ ਵੀ ਇੱਕ ਮੇਰੀ ਬੱਚੀ ਸੀਗੀ ਜੋ ਉਹਨਾਂ ਦੇ ਬੱਚਾ ਹੋਣ ਵਾਲਾ ਸੀ, ਉਹ ਵੀ ਆਏ ਸੀ। ਦੋਨਾਂ ਉਹਨਾਂ ਦੀਆਂ, ਇੱਕ ਹੋਰ ਗੁੜੀਆ ਦਾ, ਦੋ ਧੀਆਂ ਦਾ, ਦੋਨਾਂ ਦਾ ਸਿਰ ਪਾੜਤਾ ਸੀ। ਤੇ ਜੋ ਆਪਾਂ ਕਹਦੇ ਗੁਰਸਿੱਖ ਤੇ ਵੀ ਬਈ ਮੁੜ ਕੇ ਇਹਨਾਂ ਨੇ ਰਸਤੇ ਵਿੱਚ ਘੇਰ ਕੇ ਉਹਦੇ ਵੀ ਵਿਚਾਰੇ ਦੀ ਕੁੱਟਮਾਰ ਕੀਤੀ ਗਈ ਹੈ, ਜੋ ਗੁਰਸਿੱਖ ਦੱਸ ਰਹੇ ਆ। ਹਾਲਾਂਕਿ ਫਿਰ ਜਦੋਂ ਉਹ ਕੁੜੀ 2-3 ਦਿਨ ਕਹਿੰਦੇ ਰਹਿ ਕੇ ਗਈ ਆ ਤੇ ਬਈ ਇੱਥੇ ਇੱਟਾਂ ਰੋੜੇ ਚੱਲਣ ਲੱਗ ਗਏ, ਜਦੋਂ ਇਹ ਵਿਚਾਰੇ ਘਰ ਛੱਡ ਕੇ ਉਸ ਕੁੜੀ ਦੇ ਨਾਲ ਤੇ ਉੱਥੇ ਕਿਤੇ ਕਿਰਾਏ ਤੇ ਰਹਿਣ ਲੱਗ ਗਏ। ਲੁਧਿਆਣਾ ਦੀ ਖਬਰ ਆ, ਲੁਧਿਆਣਾ ਦੀ ਕੱਲ੍ਹ ਤੋਂ ਇਹ ਖਬਰ ਜੋ ਆਈ ਹੈ ਸਾਹਮਣੇ, ਆਪਾਂ ਉਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਵੀ ਇਹਨਾਂ ਦਾ ਪ੍ਰਭਾਵ, ਆਪਣੇ ਪੰਜਾਬੀ ਘਰ ਛੱਡ ਛੱਡ ਕੇ ਭੱਜੀ ਜਾਂਦੇ ਆ। ਯਾਰ, ਇਹਦੇ ਵਿੱਚ ਤਾਂ ਫਿਰ ਬਹੁਤ ਨਾਇਨਸਾਫੀ ਵਾਲੀ ਗੱਲ ਆ। ਬਾਹਰੋਂ ਆ ਕੇ ਬਾਹਰ ਦੇ ਲੋਕ, ਆਪਣੀਆਂ ਸਰਕਾਰਾਂ ਜੋ ਇੱਥੋਂ ਦੀਆਂ ਇੰਨੀ ਨਾਕਾਮੀ ਆ, ਜੋ ਇਹਨਾਂ ਦੇ ਆਧਾਰ ਕਾਰਡ ਬਣਵਾਈ ਜਾਂਦੇ ਆ, ਰਾਸ਼ਨ ਕਾਰਡ ਬਣਵਾਈ ਜਾਂਦੇ ਆ, ਆਪਣੇ ਗਰੀਬਾਂ ਦੇ ਜੋ ਕਾਰਡ ਹੈਗੇ ਆ, ਉਹ ਵੀ ਕੱਟੀ ਜਾਂਦੇ ਆ। ਤੇ ਜੋ ਮਾੜੀ ਮੋਟੀ ਕੋਈ ਪੈਨਸ਼ਨ ਮਿਲਦੀ ਹੈ ਜੋ ਬਜ਼ੁਰਗਾਂ ਨੂੰ, ਮਾਤਾ ਭੈਣਾਂ ਨੂੰ ਆਪਣੇ ਨੂੰ, ਜਿਵੇਂ ਕਹਿ ਦਈਏ ਜੋ ਬੁਢੇਪਾ ਪੈਨਸ਼ਨ ਹੁੰਦੀ ਆ ਇਹਨਾਂ ਦੀਆਂ, ਉਹ ਕੱਟੀਆਂ ਜਾਂਦੀਆਂ ਗਰੀਬਾਂ ਦੀਆਂ। ਜੇ ਇਹਨਾਂ ਨੂੰ ਆਪਾਂ ਕਹੀਏ ਗੱਲ, ਵੱਡੀ ਗੱਲ ਇਹ ਆ, ਇਹ ਪ੍ਰਵਾਸੀਆਂ ਦੀਆਂ ਤਾਂ ਇੱਥੇ ਆ ਕੇ ਆਧਾਰ ਕਾਰਡ ਬਣਵਾਈ ਜਾਂਦੇ ਆ, ਜੋ ਇੱਥੋਂ ਦੇ ਵਸਨੀਕ ਲੋਕ ਆ ਉਹਨਾਂ ਦੇ ਕੱਟੀ ਜਾਂਦੇ ਆ। ਬਈ ਫਿਰ ਉਹ ਜ਼ਿਆਦਾ ਉਹ ਚੰਗੇ ਹੋ ਗਏ ਫਿਰ ਸਰਕਾਰਾਂ ਨੂੰ ਇੱਥੋਂ ਦੇ ਨੂੰ, ਇਹਨਾਂ ਨੂੰ ਇਹ ਸਾਨੂੰ ਵੋਟਾਂ ਮਿਲਣਗੀਆਂ, ਇਹ ਵੋਟ ਮਗਰ ਚੱਲਦੇ ਆ, ਹੋਰ ਕਾਸੇ ਮਗਰ ਨਹੀਂ। ਤੇ ਦੂਜਾ ਨੰਬਰ ਜੇ ਆਪਾਂ ਗੱਲ ਕਰੀਏ, ਜਿਵੇਂ ਪੰਜਾਬ ਦੇ ਵਿੱਚ ਇਹਨਾਂ ਨੂੰ ਇਹਨਾਂ ਨੇ ਧੱਕੇ ਨਾਲ ਹੀ ਵਾੜ ਰੱਖਿਆ ਗਾ, ਜੋ ਕਿ ਦਿੱਲੀ ਦਾ MLA ਜਿੱਤਿਆ ਹੋਇਆ ਗਾ, ਉਹਨੂੰ ਦਖਲ ਪੰਜਾਬ ਦੇ ਵਿੱਚ ਦੇਣਾ ਨਹੀਂ ਚਾਹੀਦਾ। ਤੇ ਚੱਕ ਕੇ CM ਮਾਨ ਦੇ ਨਾਲ ਮੂੰਹ, ਚੱਕ ਕੇ ਮੂੰਹ CM ਮਾਨ ਦੇ ਨਾਲ, ਜੋ CM Bhagwant Mann ਤੇ ਉਹਦੇ ਨਾਲ ਚੱਕ ਕੇ ਮੂੰਹ ਕਿਤੇ ਇੱਧਰ ਵਾਗੇ, ਕਿਤੇ ਇੱਧਰ ਵਾਗੇ। ਕਿਉਂਕਿ ਦਿੱਲੀ ਦਾ ਜਿੱਤਿਆ ਹੋਇਆ ਇੱਕ ਅਪਰਾਧੀ ਬੰਦਾ ਉਹ, ਜੋ ਆਪਾਂ ਕਹਿ ਦਈਏ ਕੇਜਰੀਵਾਲ ਆ, ਤੇ ਉਹ ਬਈ ਇੱਕ ਖੁਦ ਅਪਰਾਧ ਕਰਿਆ ਹੋਇਆ, ਉਹ ਆਪਾਂ ਨੂੰ ਕੀ ਸਮਝਾਊ, ਕੀ ਆਪਣਾ ਦੇਸ਼ ਚਲਾਊਗਾ ਉਹ? ਪੰਜਾਬ ਦੇ ਵਿੱਚ ਉਹਨੂੰ ਵਾੜ ਰੱਖਿਆ ਗਾ ਆਪਣੇ। ਤੇ ਬਈ ਜਿਹੜਾ ਆਪ ਖੁਦ ਉਹ ਅਪਰਾਧੀ ਆ, ਉਹ ਆਪਣੇ ਪੰਜਾਬ ਨੂੰ ਸਾਂਭ ਲੂਗਾ? ਤੇ ਜੋ ਆਪਣਾ CM Bhagwant Mann ਆ, ਇਹਨੂੰ ਰਬੜ ਦੀ ਮੋਹਰ, ਇਹਨੂੰ ਖੂੰਜੇ ਨਾਲ ਲਾ ਰੱਖਿਆ ਮਗਰ। ਮੂਹਰੇ ਗੱਡੀ ਉਹਦੀ ਹੁੰਦੀ ਆ CM Bhagwant, ਇਹਦੀ ਆਪਣਾ ਕੇਜਰੀਵਾਲ ਦੀ, ਮਗਰ ਪਿਛਲੀ ਗੱਡੀ 'ਚ ਇਹ ਹੁੰਦਾ, ਜਮਾਂ ਖੂੰਜੇ 'ਚ ਲੱਗਿਆ ਬੈਠਾ ਹੁੰਦਾ। ਤਾਂ ਕਰਕੇ ਕਹਿਣੇ ਆ ਬਈ ਇਹਨੂੰ ਤਾਂ ਇੱਕ ਆਪਾਂ ਕਹਿ ਦਈਏ ਜਿਵੇਂ ਬੱਚੇ ਨੂੰ ਟੌਫੀ ਦੇ ਦਿੰਦੇ ਆ, ਇਸ ਲੋਟ ਆਪਾਂ ਕਹਿੰਦੇ ਆ ਪੰਜਾਬ ਉਹਨੂੰ ਚਲਾਉਣ ਦੀ ਗੱਲ ਕਰਦੇ ਆ, ਜਿਹੜਾ ਖੁਦ ਇੱਕ ਅਪਰਾਧੀ ਆ। ਸਾਡੇ ਪੰਜਾਬ 'ਚ ਇਹਨੂੰ ਦਖਲ ਦੇਣਾ ਨਹੀਂ ਚਾਹੀਦਾ। ਹਾਲਾਂਕਿ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਆ, ਕਿਉਂਕਿ ਸਾਡੇ ਜੇ ਪ੍ਰਵਾਸੀਆਂ ਲੋਕਾਂ ਤੇ ਜੇ ਆਪਾਂ ਗੱਲ ਕਰਾਈ, ਟੌਪਿਕ ਤਾਂ ਆਪਣਾ ਪ੍ਰਵਾਸੀਆਂ ਲੋਕਾਂ ਦੀ ਸੀ ਜੋ ਗੱਲ ਆਪਾਂ ਕਰ ਰਹੇ ਹਾਂ, ਕਿਉਂਕਿ ਪੰਜਾਬ ਦੇ ਵਿੱਚੋਂ ਜੇ ਇਹ ਨਿਕਲਣਗੇ ਤਾਂ ਹੀ ਕਿਤੇ ਆਪਣੇ ਪੰਜਾਬ ਦਾ ਹੱਲ ਹੋਊ। ਬਈ ਆਪਣੇ ਪੰਜਾਬੀ ਜੋ ਹੈਗੇ ਆ, ਕੰਮਾਂ ਤੋਂ ਆਪਾਂ ਕਹਿੰਦੇ ਆ ਵਿਚਾਰੇ ਮੁਹਤਾਜ ਹੋ ਰਹੇ ਆ, ਕੰਮ ਨਹੀਂ ਮਿਲ ਰਿਹਾ, ਮਜ਼ਦੂਰੀਆਂ ਵੀ ਨਹੀਂ ਪੂਰੀ ਮਿਲ ਰਹੀ ਕਰਦੇ ਆ। ਜੋ ਮੈਂ ਕਹਿਣਾ ਵੀ 10-20 ਸਾਲ ਤੋਂ ਕਿਤੇ, ਪਹਿਲਾਂ 300 ਦਿਹਾੜੀ ਸੀ, ਆਹ 10-20 ਸਾਲ ਹੋ ਗਏ 400 ਦਿਹਾੜੀ ਨਾਲ ਗਰੀਬਾਂ ਦਾ ਪਰਿਵਾਰ ਮਜ਼ਦੂਰਾਂ ਨਾਲ ਕਿਵੇਂ ਚੱਲੂਗਾ ਬਈ? ਜਿਹਦੇ ਵਿੱਚ ਕਿ 200 ਘਰ ਚੁੱਲ੍ਹੇ ਦਾ ਖਰਚਾ ਹੋ ਜਾਂਦਾ, ਬੱਚਿਆਂ ਦੀ ਪੜ੍ਹਾਈ ਹੋ ਜਾਂਦੀ ਆ, ਤੇ 400 ਨਾਲ ਕੀ ਖਰਚਾ ਹੋਊ ਆਪਣੇ? ਕਿ ਜੇ ਤਾਂ ਵੱਧ ਤੋਂ ਵੱਧ, ਬਾਹਲਾ ਨਹੀਂ ਕਹਿੰਦਾ, 600 ਰੁਪਈਆ, 500 ਦਿਹਾੜੀ ਤਾਂ ਮਜ਼ਦੂਰਾਂ ਦੀ ਹੋਣੀ ਚਾਹੀਦੀ ਹੈ 600।
ਸਾਡੇ ਪੰਜਾਬ ਵਿੱਚ ਬਹੁਤ ਘਾਟ ਆ। ਫਿਰ ਜੇ ਗੱਲ ਕਰੀਏ ਰਾਸ਼ਨ ਪਾਣੀਆਂ ਦੀ ਲੈ ਕੇ, 4-4 ਮਹੀਨੇ ਰਾਸ਼ਨ ਨਹੀਂ ਦਿੱਤਾ ਜਾਂਦਾ ਗਾ। ਜੇ ਕੋਈ ਦਿੰਦੇ ਵੀ ਆ 2, 2.5, 4 ਮਹੀਨਿਆਂ ਤੋਂ ਇਹ, ਤਾਂ ਉਹਨਾਂ ਨੂੰ ਬਈ 10-10 ਕਿਲੋ, 5-5 ਕਿਲੋ ਕਣਕ ਗਰੀਬਾਂ ਨੂੰ। ਫਿਰ ਕਹਿਣਗੇ ਲਾਈਨ 'ਚ ਲੱਗੋ, 4-4, 5-5 ਦਿਨ ਦਿਹਾੜੀਆਂ ਤੇ ਮਰਵਾ ਦਿੰਦੇ ਆ। ਦੋ ਦਿਹਾੜੀਆਂ ਫੁੱਟ ਜਾਂਦੀਆਂ, ਕਿਉਂਕਿ ਇੱਕ ਦਿਨ ਤਾਂ ਉਹਦੇ ਪਰਚੀ ਕਟਾਉਣ ਤੇ ਲੱਗ ਜਾਂਦੇ ਆ, ਇਹ ਨਹੀਂ ਪਤਾ 2 ਦਿਨ ਹੀ ਲੱਗ ਜਾਣ। ਫਿਰ ਸਾਡੇ ਗਰੀਬ ਲਾਈਨ 'ਚ ਲੱਗ ਕੇ ਫਿਰ ਕਹਿੰਦੇ ਆ ਭਾਈ ਕਣਕ ਸਿਰਫ 2 ਦਿਨ ਠਹਿਰ ਕੇ ਮਿਲੂ, ਫੇਰ ਆਓ। 5-5, 6-6 ਦਿਨ ਐਂ ਕਢਾ ਦਿੰਦੇ ਆ। ਤੇ ਸਾਡੀਆਂ ਜੋ ਭੈਣਾਂ ਤੇ ਜੋ ਆਪਣੇ ਮਾਤਾ ਜਿਵੇਂ ਆਪਾਂ ਕਹਿ ਦਈਏ, ਤੇ ਉਹ ਆਪਸ ਵਿੱਚ ਲਾਈਨ ਦੇ ਵਿੱਚ ਲੜੀ ਜਾਂਦੇ ਰਹਿੰਦੇ ਹੈਗੇ। ਜਿਵੇਂ ਸਾਡੇ ਪੰਜਾਬ ਦੇ ਮਾਹੌਲ ਆ, ਉਹ ਤੁਹਾਨੂੰ ਦੱਸ ਰਹੇ ਆ। 6-6 ਦਿਨ ਭੁਨਾ ਦਿੰਦੇ ਆ ਸਾਡੇ ਇਹ ਮਜ਼ਦੂਰਾਂ ਦੇ। ਕਣਕ ਦਿੰਦੇ ਆ ਜੀ, ਇਹ ਕਰਦੇ ਆ, ਤੇ ਨਾ ਹੀ ਕਣਕ ਟਾਈਮ ਤੇ ਮਿਲਦੀ ਆ। ਜੇ ਗੱਲ ਕਰੀਏ ਪੈਨਸ਼ਨ ਦੀ ਤਾਂ 3-3, 4-4 ਮਹੀਨੇ ਪੈਨਸ਼ਨ ਨਹੀਂ ਮਿਲਦੀ, ਤੇ ਜੇ ਦਿੰਦੇ ਵੀ ਆ 1500, ਹਰਿਆਣੇ ਦੇ ਵਿੱਚ 3000 ਮਿਲਦੀ ਆ ਬਈ। ਫਿਰ ਪੰਜਾਬ ਨੂੰ ਪਿੱਛੇ ਸਿੱਟ ਰੱਖਿਆ, ਸਿੱਧਾ ਸਾਫ਼ ਪਤਾ ਲੱਗਦਾ। ਤੇ ਪ੍ਰਵਾਸੀਆਂ ਨੂੰ ਇੱਧਰ ਵਾੜ ਰੱਖਿਆ ਗਾ, ਉਹਨਾਂ ਦਾ ਸਾਰਾ ਕੁਝ ਬਣੀ ਜਾਂਦਾ। ਆਧਾਰ ਕਾਰਡ ਬਣਾ ਦਿਓ ਜੀ ਇਹਨਾਂ ਦੇ, ਉਹ ਕਰ ਦਿਓ, ਇਹ ਕਰ ਦਿਓ। ਘਰਾਂ ਦੇ ਵਿੱਚ ਆਪਣੇ ਜੋ ਆਪਾਂ, ਗਲਤੀ ਤਾਂ ਪੰਜਾਬੀਆਂ ਦੀ ਆ, ਆਪਣੇ ਘਰਾਂ ਵਿੱਚ ਕਮਰੇ ਦੇ ਦਿੰਦੇ ਆ ਇਹਨਾਂ ਨੂੰ, ਮੋਟਰਾਂ ਤੇ ਰੱਖੀ ਜਾਂਦੇ ਹੈਗੇ। ਸਾਰਾ ਵਿਸ਼ਵਾਸ ਕਰਕੇ ਇਹਨਾਂ ਨੂੰ ਚਾਬੀ ਫੜਾ ਦਿੰਦੇ ਆ ਘਰਾਂ ਦੀ। ਕਈ ਥਾਵਾਂ ਤੇ ਲੁੱਟ ਮਾਰ ਕੇ ਤੇ ਕਈ ਥਾਂ ਤੇ ਹੱਤਿਆ ਵੀ ਬਹੁਤ ਕਰੀ ਆ ਇਹਨਾਂ ਨੇ ਕਈ ਘਰਾਂ ਦੀਆਂ, ਭੱਜੇ ਵੀ ਆ ਆਪਣੇ ਪੰਜਾਬ ਦੀਆਂ ਕੁੜੀਆਂ ਲੈ ਕੇ ਵੀ ਕਈ ਥਾਵਾਂ ਤੇ ਭੱਜੇ ਆ। ਤਾਂ ਕਰਕੇ ਕਹਿੰਦੇ ਆ ਬਈ ਇਹਨਾਂ ਨੂੰ ਕੱਢੋ। ਜੋ ਅਸੀਂ ਕੱਲ੍ਹ ਦੀ ਖਬਰ ਸੁਣੀ ਸੀ ਨਾ ਗੁਰਸਿੱਖ ਦੀ, ਉਹਦਾ ਕਰਕੇ ਰੋਂਗਟੇ ਖੜ੍ਹੇ ਹੋ ਗਏ ਵੀ ਇੱਕ ਪਰਿਵਾਰ ਨੂੰ ਘਰੋਂ ਕੱਢ ਰੱਖਿਆ ਗੁਰਸਿੱਖ ਨੂੰ। ਇਹਦੇ ਵਿੱਚ ਤਾਂ ਪਤਾ ਲੱਗਦਾ ਵੀ ਇਹਨਾਂ ਦਾ ਪ੍ਰਭਾਵ ਬਹੁਤ ਪੈ ਰਿਹਾ। ਇਹ ਵੀ ਮੋਹਾਲੀ ਪਿੰਡ ਦੀ ਖਬਰ ਸੀ, ਹਾਲਾਂਕਿ ਇਹ ਗੱਲ ਨੂੰ 2 ਮਹੀਨੇ ਪੁਰਾਣੀ ਨੂੰ ਹੋ ਗਏ। ਜੋ ਅਸੀਂ ਕੱਲ੍ਹ ਦੀ ਵੀਡੀਓ ਸੁਣੀ ਆ, ਉਹ ਤਾਜ਼ੀ ਵੀਡੀਓ ਸੀ, ਲੁਧਿਆਣਾ ਦੀ ਖਬਰ ਸੀ, ਜੋ ਗੁਰਸਿੱਖ ਆਏ ਆ ਸਾਹਮਣੇ। ਚਲੋ ਜੀ, ਵੀਡੀਓ ਨੂੰ ਚੰਗੀ ਤਰ੍ਹਾਂ ਭਰਾ ਬਣ ਕੇ ਸੁਣਿਆ ਕਰੋ, ਕਿਉਂਕਿ ਫੇਰ ਹੀ ਆਪਣਾ ਚੈਨਲ ਚੱਲਣਾ ਤੁਹਾਡੇ ਸਿਰ ਤੇ। ਵੀਡੀਓ ਨੂੰ ਸ਼ੇਅਰ ਗਰੁੱਪਾਂ ਦੇ ਵਿੱਚ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਨਾ ਕੋਈ ਆਪਣਾ ਆਮ ਵੀਡੀਓ ਨਹੀਂ ਹੈਗੀ, ਪੰਜਾਬ ਨੂੰ ਜਾਗਰਤ ਕਰਦੇ ਆ ਆਪਾਂ। ਇਸ ਕਰਕੇ ਤੁਹਾਡੇ ਤੱਕ ਜੋ ਵੀਡੀਓ ਆਪਾਂ ਸੁਣਦੇ ਆ, ਪੰਜਾਬ 'ਚ ਜੋ ਕੁਝ ਹੁੰਦਾ ਉਹ ਪਹੁੰਚਾਉਂਦੇ ਆ ਜੀ। ਚਲੋ ਜੀ, ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਦੇ ਆ। ਧੰਨਵਾਦ।